ਸਾਹਿਬ ਜੀਓ। ਸਤਿਗੁਰੂ ਮਹਾਰਾਜ ਸਤਿਗੁਰੂ ਮਹਾਰਾਜ ਸਾਹਿਬ ਜੀ ਗੁਰਬਾਣੀ ਵਿੱਚ ਇੱਕ ਅਕਾਲ ਪੁਰਖ ਦੇ ਨਾਲ ਜੁੜਨ ਵਾਸਤੇ ਸਾਨੂੰ ਉਪਦੇਸ਼ ਦਿੰਦੇ ਨੇ। ਜੇ ਸਾਨੂੰ ਸ਼ਬਦ ਗੁਰਬਾਣੀ ਦੇ ਵਿੱਚ ਗੁਣ ਹੀ ਗੁਣ ਨੇ। ਸਤਿਗੁਰੂ ਜੀ ਕਹਿੰਦੇ ਨੇ ਵੀ ਇੱਕ ਏਕ ਸ਼ਬਦ ਪਰਮਾਤਮਾ ਇੱਕ ਤੇ ਉਹਦੀ ਇੱਕ ਸਿੱਖਿਆ, ਇੱਕ ਸ਼ਬਦ ਵੀ ਸੁਣ ਲਈਏ ਧਿਆਨ ਦੇ ਨਾਲ ਤੇ ਸਾਡਾ ਪਤ ਪਾਰ ਉਤਾਰਾ ਹੋ ਜਾਂਦਾ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾ। ਸੁਣਨ ਦੇ ਨਾਲ, ਧਿਆਨ ਦੇ ਨਾਲ ਸਾਨੂੰ ਕੁਝ ਪ੍ਰਾਪਤ ਹੁੰਦਾ। ਜੇ ਅਸੀਂ ਨਹੀਂ ਸੁਣਦੇ ਤੇ ਫਿਰ ਕਹਿੰਦੇ ਨੇ ਮਾਰਗ ਮੋਤੀ ਬੀਥਰੇ, ਕਬੀਰ ਜੀ ਕਹਿੰਦੇ ਨੇ ਮਾਰਗ ਮੋਤੀ ਬੀਥਰੇ ਅੰਧਾ ਨਿਕਸਿਓ ਜਾਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਕਹਿੰਦੇ ਨੇ ਜਿਸ ਰਸਤੇ 'ਤੇ ਅਸੀਂ ਚੱਲ ਰਹੇ ਹਾਂ ਨਾ, ਇਸ ਇਹ ਪੰਥ ਹੈ, ਇੱਕ ਰਸਤਾ ਹੈ, ਗੁਰੂ ਸਾਹਿਬਾਂ ਨੇ ਤੈਅ ਕੀਤਾ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਉਹ ਰਸਤੇ 'ਤੇ ਚੱਲਦਿਆਂ ਸਾਨੂੰ ਰਤ ਮਤ ਵਿੱਚ ਰਤਨ ਜਵਾਹਰ ਮਾਣਕ ਕੀਮਤੀ ਮੋਤੀ ਜਿਹੜੇ ਨੇ ਉਹ ਸਮਝ ਲਓ ਇਹ ਰਸਤੇ 'ਤੇ ਖਿਲਰੇ ਹੋਏ ਆ, ਅਤੇ ਜਿਹੜਾ ਇਹਨੂੰ ਸੁਣੂਗਾ ਤੇ ਉਸਨੂੰ ਪ੍ਰਾਪਤ ਹੋ ਜਾਏਗਾ। ਨਹੀਂ ਤਾਂ ਇੱਕ ਹੁਣ ਰਸਤੇ ਦੇ ਵਿੱਚ ਕੋਈ ਚੀਜ਼ ਹੋਵੇ ਭਈ ਜਿਹਦੀਆਂ ਅੱਖਾਂ ਨਹੀਂ, ਉਹ ਕਿਵੇਂ ਵੇਖ ਸਕਦਾ? ਕਹਿੰਦੇ ਨੇ ਮਨੁੱਖ ਸੁਣਨ ਤੋਂ ਬਗੈਰ ਆਪਣਾ ਸਮਾਂ ਲੰਘਾ ਰਹੇ ਨੇ। ਅੰਧਾ ਨਿਕਸੋ ਜਾਏ ਕਿਉਂਕਿ ਜੋਤ ਬਿਨਾਂ ਜਗਦੀਸ਼ ਕੀ। ਪਰਮਾਤਮਾ ਦੀ ਦਿੱਤੀ ਹੋਈ ਸੋਝੀ ਨਾ ਹੋਵੇ ਤੇ ਮਨੁੱਖ ਜੋ ਭਾਵੇਂ ਜਿੰਨਾ ਦੋ ਘੰਟੇ ਵੀ ਕੋਈ ਬਹਿ ਕੇ ਸੁਣ ਲਵੇ ਤੇ ਉਸਨੂੰ ਕੁਝ ਪ੍ਰਾਪਤ ਨਹੀਂ ਹੁੰਦਾ। ਹੁਣ ਇਹ ਜੋ ਆਪ ਜੀ ਨੇ ਸ਼ਬਦ ਗੁਰਬਾਣੀ ਦਾ ਸਰਵਣ ਕੀਤਾ ਕੀਰਤਨ ਰਾਹੀਂ, ਤੇ ਉਹ ਉਸ ਸ਼ਬਦ ਦੇ ਵਿੱਚ ਇੰਨਾ ਗਿਆਨ ਤੇ ਉਸ ਦੀ ਅਸੀਂ ਵਿਚਾਰ ਕਰਦੇ ਹਾਂ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਗੁਰ ਪੂਰਾ ਮੇਰਾ ਗੁਰ ਪੂਰਾ। ਹੁਣ ਇਹਦਾ ਭਾਵ ਹੈ ਕਿ ਅਧੂਰਾ ਗੁਰੂ ਵੀ ਹੁੰਦਾ।
ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਕਿਹਾ, ਪੂਰਾ ਪ੍ਰਭ ਅਰਾਧਿਆ ਪੂਰਾ ਜਾਂ ਕਾ ਨਾਉ। ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਵੀ ਸੰਪੂਰਨ, ਕੋਈ ਉਕਾਈ ਨਹੀਂ, ਤੇ ਉਹਦਾ ਭੇਜਿਆ ਹੋਇਆ ਗੁਰੂ ਵੀ ਸੰਪੂਰਨ। ਤੇ ਸਤਿਗੁਰੂ ਕਹਿੰਦੇ ਨੇ ਗੁਰ ਪੂਰਾ ਮੇਰਾ ਗੁਰ ਪੂਰਾ, ਤੇ ਪੂਰੇ ਗੁਰੂ ਦੇ ਲੜ ਲੱਗ ਕੇ ਰਾਮ ਨਾਮ ਜਪ ਸਦਾ ਸੁਹੇਲੇ, ਸਗਲ ਵਿਨਾਸੇ ਰੋਗ ਕੂੜਾ। ਕੂੜ ਦਾ ਭਾਵ ਮਾਇਆ ਦੇ ਮੋਹ ਤੋਂ ਜਿਹੜਾ ਰੋਗ ਲੱਗਦਾ ਹੈ, ਮਨ ਨੂੰ ਸੰਤਾਪ ਲੱਗਦਾ ਹੈ, ਉਹ ਨਾਸ ਹੋ ਜਾਵੇਗਾ ਜੇ ਅਸੀਂ ਸਦਾ, ਸਦਾ ਦਾ ਭਾਵ ਕਿ ਉਹਨੂੰ ਸਦਾ ਚੇਤੇ ਰੱਖਣਾ। ਹੁਣ ਇਹਦੇ ਵਿੱਚ ਸਤਿਗੁਰੂ ਜੀ ਅੱਠ ਪਹਿਰ ਤੇ ਜਪਣ ਨੂੰ ਕਿਹਾ, ਚਾਰ ਪਹਿਰ ਦਿਨ, ਚਾਰ ਪਹਿਰ ਰਾਤ। ਜਪਣ ਦਾ ਭਾਵ ਹੈ ਉਹਨੂੰ ਯਾਦ ਰੱਖਣਾ। ਸਦਾ ਦਾ ਭਾਵ ਸਦਾ ਉਹ ਯਾਦ ਰਹਿਣਾ ਚਾਹੀਦਾ ਉਹ ਪਰਮਾਤਮਾ, ਤੇ ਉਹ ਉਹਦਾ ਯਾਦ ਹੀ ਸਿਮਰਨ ਹੈ। ਸਤਿਗੁਰੂ ਕਹਿੰਦੇ ਨੇ ਕਿ ਰਾਮ ਨਾਮ ਜਪ ਸਦਾ ਸੁਹੇਲੇ, ਸਗਲ ਵਿਨਾਸੇ ਰੋਗ ਕੂੜਾ, ਸਦਾ ਸੁਖੀ ਰਹੇਗਾ। ਏਕ ਅਰਾਧੋ ਸਾਚਾ ਸੋਏ। ਨਾਉ ਨਾਲ ਸਮਝਾਉਂਦੇ ਨੇ ਕਿ ਪਰਮਾਤਮਾ ਇੱਕ ਹੈ, ਉਹਦੀ ਬਣਾਈ ਹੋਈ ਸਾਰੀ ਕੁਦਰਤ ਹੈ। ਜੇ ਅਰਾਧਨਾ ਕਰਨੀ ਤੇ ਇੱਕ ਦੀ, ਜਾਂ ਕੀ ਸ਼ਰਨ ਸਦਾ ਸੁਖ ਹੋਏ, ਉਹਦੀ ਸ਼ਰਨ ਸਦਾ ਸੁਖ ਮਿਲੂਗਾ। ਸਤਿਗੁਰੂ ਕਹਿੰਦੇ ਨੇ ਨੀਂਦ ਸੁਹੇਲੀ ਨਾਮ ਕੀ ਲਾਗੀ ਭੂਖ। ਹੁਣ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਸਾਡਾ ਸਰੀਰ ਤੰਦਰੁਸਤ ਨਾ ਹੋਏ ਤੇ ਸਾਨੂੰ ਭੁੱਖ ਵੀ ਨਹੀਂ ਲੱਗਦੀ, ਤੇ ਜੇ ਅਸੀਂ ਭੋਜਨ ਨਹੀਂ ਖਾਂਦੇ ਤੇ ਫਿਰ ਨੀਂਦ ਵੀ ਨਹੀਂ ਆਉਂਦੀ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਜਿਹਨੂੰ ਨਾਮ ਦੀ ਸਾਚੇ ਨਾਮ ਕੀ ਲਾਗੇ ਭੂਖ, ਉਤ ਖਾਏ ਖਾਏ ਉਤ ਖਾਏ ਚਲੀਏ। ਸਤਿਗੁਰੂ ਜੀ ਕਹਿੰਦੇ ਨੇ ਦੁੱਖ ਦੂਰ ਹੁੰਦੇ ਨੇ ਜੇ ਉਹ ਨਾਮ ਨੂੰ ਜਪਿਆ। ਸਤਿਗੁਰੂ ਜੀ ਕਹਿੰਦੇ ਨੇ ਨੀਂਦ ਸੁਹੇਲੀ ਤੇ ਨਾਮ ਕੀ ਲਾਗੀ ਭੂਖ। ਸਾਡੀ ਜਦੋਂ ਲਗਨ ਲੱਗਦੀ ਹੈ ਨਾਮ ਦੇ ਨਾਲ ਤੇ ਸਾਡੀ ਜਿਹੜੀ ਹੈ ਸੁਰਤੀ ਉਹ ਸੁਖਦਾਈ ਹੋ ਜਾਂਦੀ ਹੈ, ਜੀਵਨ ਸੁਖਦਾਈ ਹੋ ਜਾਂਦਾ ਹੈ। ਹਰ ਸਿਮਰਤ ਬਿਨਸੇ ਸਭ ਦੁੱਖ, ਕਹਿੰਦੇ ਨੇ ਸਾਰੇ ਦੁੱਖ ਮਨ ਦੇ ਤੇ ਸਰੀਰ ਦੇ ਦੁੱਖ ਦੂਰ ਹੋ ਜਾਂਦੇ ਨੇ। ਬਹੁਤੇ ਦੁੱਖ ਮਨ ਕਰਕੇ ਲੱਗਦੇ ਨੇ, ਰੋਗ ਵੀ ਮਨ ਕਰਕੇ ਲੱਗਦੇ ਨੇ। ਆਦਿ ਵਿਆਧ ਉਪਾਦ ਇਹ ਤਿੰਨ ਰੋਗ ਨੇ ਮਨ ਦੇ, ਤੇ ਇਹਨਾਂ ਰਾਹੀਂ ਸਾਨੂੰ ਦੁੱਖ ਆਉਂਦੇ ਨੇ। ਸਾਰੇ ਦੁੱਖ ਦੂਰ ਹੁੰਦੇ ਨੇ ਜੇ ਅਸੀਂ ਹਰੀ ਦਾ ਸਿਮਰਨ ਕਰਦੇ ਹਾਂ ਅੱਠੇ ਪਹਿਰ। ਸਤਿਗੁਰੂ ਜੀ ਕਹਿੰਦੇ ਨੇ ਕਿ ਸਹਿਜ ਆਨੰਦ ਕਰੋ ਮੇਰੇ ਭਾਈ। ਕਹਿੰਦੇ ਨੇ ਮਨ ਸ਼ਾਂਤ ਹੋ ਕੇ ਤੇ ਟਿਕੋ ਗੁਰੂ ਦੇ ਸ਼ਬਦ ਦੇ ਨਾਲ, ਤੇ ਗੁਰ ਪੂਰੇ ਸਭ ਚਿੰਤ ਮਿਟਾਈ। ਤੇ ਜਿਹੜਾ ਵੀ ਧੁਰ ਕੀ ਬਾਣੀ ਆਈ।
ਧੁਰੂ ਧੁਰੋਂ ਜਿਹੜੀ ਬਾਣੀ ਆਈ ਆ ਨਾ, ਉਹ ਜਦੋਂ ਸਾਡੇ ਹਿਰਦੇ ਵਿੱਚ ਵਸ ਜਾਂਦੀ, ਤਿਨ ਸਗਲੀ ਚਿੰਤ ਮਿਟਾਈ। ਗੁਰੂ ਸਾਡੀ ਚਿੰਤਾ ਮਿਟਾ ਦਿੰਦਾ ਹੈ। ਤੇ ਆਠ ਪਹਿਰ ਪ੍ਰਭ ਕਾ ਜਪ ਜਾਪ, ਕਹਿੰਦੇ ਨੇ ਉਹ ਜਿਹੜਾ ਪ੍ਰਭੂ ਹੈ, ਜਿਹੜਾ ਇੱਕ ਹੈ ਤੇ ਜਿਹਦੇ ਜਪਿਆਂ ਸਾਨੂੰ ਸੁੱਖ ਮਿਲਦਾ ਹੈ ਲੋਕ ਪਰਲੋਕ ਵਿੱਚ, ਜਾਂ ਜਿਹਦੇ ਜਪਿਆਂ ਸਾਨੂੰ ਮਨ ਦੀ ਸ਼ਾਂਤੀ ਮਿਲਦੀ, ਆਤਮਿਕ ਆਨੰਦ ਮਿਲਦਾ, ਉਹਨੂੰ ਅੱਠੇ ਪਹਿਰ ਯਾਦ ਰੱਖੋ। ਨਾਨਕ ਰਾਖਾ ਹੋ ਆਪ। ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਉਹ ਸਾਡਾ ਹਰ ਥਾਂ 'ਤੇ ਰੱਖਿਆ ਕਰੇਗਾ, ਰਾਖਾ ਹੋ ਜਾਵੇਗਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਗੁਰੂ ਨਾਨਕ ਗੁਰ ਮੰਤਰ ਜੁੜਾਇਆ। ਸਤਿਗੁਰੂ ਜੀ ਕਹਿੰਦੇ ਨੇ ਜੋ ਮਨੁੱਖ ਦਾ ਜੀਵਨ ਜਿਹੜਾ ਉਹ ਸੁੱਖਾਂ ਦੇ ਨਾਲ ਭਰ ਜਾਵੇਗਾ, ਉਹ ਸੇਵਕ ਬਣ ਜਾਵੇਗਾ। ਜਦੋਂ ਵੀ ਔਕੜ ਆਵੇਗੀ ਸੇਵਕ ਦੀ, ਤੇ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸੰਕਟ ਵਿੱਚ ਫਸੇ ਜੋਗੀ ਨੂੰ ਬਚਾਇਆ, ਇਸੇ ਤਰ੍ਹਾਂ ਪਰਮਾਤਮਾ ਹਰ ਜੁਗ ਜੁਗ ਭਗਤ ਉਪਾਇਆ। ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਸਤਿਗੁਰੂ ਜੀ ਕਹਿੰਦੇ ਨੇ ਉਹਦਾ ਰਾਖਾ ਵੀ ਪਰਮਾਤਮਾ ਹੋ ਜਾਵੇਗਾ, ਜਿਹੜਾ ਉਹਦੇ ਉੱਤੇ ਜਿਹੜਾ ਭਰੋਸਾ ਰੱਖੇਗਾ, ਆਪਣਾ ਆਪ ਉਹਨੂੰ ਸੌਂਪ ਦੇਵੇਗਾ। ਤਨ ਮਨ ਧਨ ਸਭ ਸੌਂਪ, ਗੁਰ ਕੋ ਹੁਕਮ ਮੰਨਿਆ ਪਾਈਏ। ਤੇ ਇਹ ਸਾਨੂੰ ਸੁੱਖ ਸੁਖੀ ਜੀਵਨ ਤਾਂ ਹੋਏਗਾ ਜੇ ਅਸੀਂ ਗੁਰੂ ਦਾ ਗੁਰੂ ਦੇ ਦਿੱਤੇ ਹੋਏ ਰਸਤੇ 'ਤੇ ਚੱਲਾਂਗੇ ਤੇ ਗੁਰੂ ਦਾ ਹੁਕਮ ਮੰਨਾਂਗੇ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਦੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓੰਕਾਰ।